ਮੈਨੂੰ ਆਲਮੋਸਟ ਚੌਦਾਂ ਸਾਲ ਹੋ ਗਏ ਨੇ ਮਲੇਸ਼ੀਆ 'ਚ ਰਹਿੰਦੇ ਨੂੰ, ਤੇ ਜਦੋਂ ਵੀ ਮੈਂ ਮਲੇਸ਼ੀਆ ਤੋਂ ਉੱਥੇ ਆਨਾ ਤੇ ਇਹ ਬੱਚਿਆਂ ਦਾ ਪਿਆਰ ਮੈਨੂੰ ਇੱਥੇ ਲੈ ਆਉਂਦਾ ਵਾਪਸ, ਕਿਉਂਕਿ ਇਹਨਾਂ ਬੱਚਿਆਂ ਨਾਲ ਮੇਰਾ ਬੜਾ ਪਿਆਰ ਆ, ਇੱਕ ਦਿਲ ਜੁੜਿਆ, ਬੜਾ ਸਕੂਨ ਮਿਲਦਾ ਜਦੋਂ ਵੀ ਮੈਂ ਇਹਨਾਂ ਕੋ ਆਨਾ ਬੱਚਿਆਂ ਕੋ। ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਭਾਜੀ ਵੀ ਨਹੀਂ ਆਏ ਨੇ, ਆ ਕੇ ਜੱਫੀ ਪਾਉਂਦੇ ਨੇ, ਘੁੱਟ ਕੇ ਮਿਲਦੇ ਨੇ। ਤੇ ਅੱਜ ਦੇਖੋ ਕਿੰਨਾ ਵਧੀਆ ਲੱਗ ਰਿਹਾ, ਬੱਚੇ ਇੱਕ- ਇੱਕ ਦੂਜੇ ਨੂੰ ਧੱਕਾ ਵੀ ਮਾਰ ਰਹੇ ਨੇ। ਜਿੱਦਾਂ ਬੱਚੇ ਕਹਿੰਦੇ ਨਾ ਖਿਡੌਣੇ ਦੇ ਪਿੱਛੇ ਪੈਂਦੇ ਨੇ, ਮਿੱਠੇ ਦੇ ਪਿੱਛੇ ਪੈਂਦੇ ਨੇ, ਤੇ ਉਦਾਂ ਹੀ ਬੜਾ ਆਪਣਾ ਫਨ ਕਰ ਰਹੇ ਨੇ।
ਪ੍ਰਿੰਸ ਜੀ, ਇੱਕ ਚੀਜ਼ ਦੱਸੋ, ਕਿੱਦਾਂ ਮਨ 'ਚ ਸੋਚ ਆਈ ਹੈ ਕਿ ਮੈਂ ਇਹਨਾਂ ਦੇ ਬੱਚਿਆਂ ਦੇ ਨਾਲ ਆਪਣਾ ਬਰਥਡੇ ਸੈਲੀਬ੍ਰੇਟ?
ਭਾਈ, ਕੁਛ ਟਾਈਮ ਸੀ ਕੋਈ ਇੰਡੀਆ, ਮੈਂ ਕੋਈ ਟਾਈਮ ਬੜੇ ਹਾਲਾਤ ਉਦਾਂ ਦੇ ਦੇਖੇ ਸੀ ਆਪਣੇ ਵੀ, ਤੇ ਬਸ ਉਦੋਂ ਦੇ ਮਨ 'ਚ ਮੇਰੇ ਲਈ ਇਹਨਾਂ ਲਈ ਬੜਾ ਹੀ ਬੜਾ ਪਿਆਰ ਸੀ ਕਿ ਮੈਂ ਇਹਨਾਂ ਲਈ ਕੁਛ ਨਾ ਕੁਛ ਕਰਾਂ। ਚਲੋ ਜਿੰਨੇ ਜੋਗਾ ਰੱਬ ਨੇ ਰੱਖਿਆ ਮੈਨੂੰ, ਉਹਨੇ ਜੋਗਾ ਮੈਂ ਕਰ ਰਿਹਾ। ਮੇਰੇ ਤੇ ਸਾਰੇ ਸ਼ਹਿਰ, ਅ, ਜਿੰਨੇ ਵੀ ਸ਼ਹਿਰ ਨਿਵਾਸੀ ਨੇ, ਸਾਰਿਆਂ ਅੱਗੇ ਆਹੀ ਅਪੀਲ ਆ ਕਿ ਜ਼ਰੂਰ ਤੁਸੀਂ ਆਪਣੀ ਕਮਾਈ 'ਚੋਂ ਛੋਟਾ ਜਿਹਾ ਹਿੱਸਾ ਇਸ ਇਹਨਾਂ ਬੱਚਿਆਂ ਲਈ ਜ਼ਰੂਰ ਲਾਇਆ ਕਰੋ। ਕੁਛ ਵੀ ਇਹਨਾਂ ਨੂੰ, ਭਾਵੇਂ ਕੱਪੜੇ, ਜੁੱਤੀਆਂ, ਕੁਛ ਵੀ ਤੁਸੀਂ ਦੇ ਕੇ ਜਾਇਆ ਕਰੋ, ਫਿਰ ਦੇਖਿਓ ਤੁਹਾਨੂੰ ਕਿੰਨਾ ਸਕੂਨ ਮਿਲਦਾ, ਤੁਹਾਡੇ ਦਿਲ ਨੂੰ ਵੀ ਇੱਕ ਖੁਸ਼ੀ ਮਿਲੇਗੀ।
ਪਰਿਵਾਰ ਵਿੱਚ ਪੇਸ਼ੇ ਵਜੋਂ ਕੀ ਕੰਮ ਕਰਦੇ ਹੋ?
ਮੈਂ ਮਲੇਸ਼ੀਆ 'ਚ ਐਜ਼ ਏ ਬੌਂਸਰ ਹਾਂ, ਬੌਂਸਰ ਤੇ ਜੋਬ ਕਰਦਾ ਉੱਥੇ ਐਜ਼ ਏ ਕਲੱਬ ਦੇ ਵਿੱਚ।
ਕਿੰਨਾ ਕੁ ਸਮਾਂ ਲੱਗਾ ਇੱਥੋਂ ਤੱਕ ਪਹੁੰਚਦੇ ਆ, ਕਿਉਂਕਿ ਸਟਾਰਟਿੰਗ 'ਚ ਬੜਾ ਸੰਘਰਸ਼ ਕਰਨਾ ਪਿਆ ਹੋਏਗਾ?
ਬਹੁਤ ਸਮਾਂ ਲੱਗ ਗਿਆ ਜੀ। ਟਾਈਮ ਦੀ ਗੱਲ ਕਰੀਏ ਤੇ ਚੌਦਾਂ ਸਾਲ ਨਿਕਲ ਗਏ ਮੈਨੂੰ, ਚੌਦਾਂ ਸਾਲ ਹੋ ਗਏ ਨੇ ਪਰਿਵਾਰ ਤੋਂ ਦੂਰ ਮਿਹਨਤ ਕਰਦੇ ਨੂੰ। ਪਰ ਚਲੋ ਇੱਕ ਪਰਿਵਾਰ ਤੋਂ ਦੂਰ ਰਹਿ ਕੇ ਬੰਦੇ ਨੂੰ ਪਤਾ ਲੱਗਦਾ ਕਿ ਦੁਨੀਆ ਦਾ ਕੀ ਅਸੂਲ, ਦੁਨੀਆ ਕਿੱਥੇ ਵੱਸਦੀ ਹੈ।
ਸੋ ਲਗਾਤਾਰ ਪਰਿਵਾਰ ਵੱਲੋਂ ਕਿੰਨਾ ਕੁ ਸਹਿਯੋਗ ਆ? ਕਿਉਂਕਿ ਕਈ ਵਾਰੀ ਹੁੰਦਾ ਨਾ ਮਹਿੰਗਾਈ ਦੇ ਸਮੇਂ 'ਚ ਘਰ ਦੇ ਕਹਿੰਦੇ ਨੇ ਵੇਸਟ ਕਰ ਰਹੇ ਆ ਪੈਸੇ।
ਜੀ, ਪਰਿਵਾਰ ਵੱਲੋਂ ਮੈਨੂੰ ਫੁੱਲ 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 ਸਹਿਯੋਗ ਹੈ। ਉਹਨਾਂ ਨੇ ਮੈਨੂੰ ਅੱਜ ਤੱਕ ਨਹੀਂ ਕਦੀ ਕਿਹਾ ਕਿ ਤੂੰ ਇਹ ਪੈਸੇ ਵੇਸਟ ਕਰ ਰਿਹਾ ਜਾਂ ਕਿੱਦਾਂ ਵਾ। ਉਹ ਤਾਂ ਸਗੋਂ ਆਪ ਕਹਿੰਦੇ ਨੇ ਕਿ ਇਹ ਸਭ ਤੋਂ ਵੱਡਾ ਦਾਨ ਆ, ਸਾਨੂੰ ਕਰਨਾ ਚਾਹੀਦਾ, ਤੂੰ ਜਾ। ਉਹਨਾਂ ਨੇ ਕਦੀ ਨਹੀਂ ਮੈਨੂੰ ਪੁੱਛਿਆ ਕਿੰਨੇ ਪੈਸੇ ਲੱਗੇ ਨੇ, ਕਿੱਦਾਂ ਕਿੱਦਾਂ ਨਹੀਂ।
ਅੱਜ ਅਸੀਂ ਪ੍ਰਿੰਸ ਮਲੇਸ਼ੀਆ ਜੀ ਦੇ ਨਾਲ, ਜੋ ਥੋੜ੍ਹੇ ਦਿਨ ਪਹਿਲਾਂ ਮਲੇਸ਼ੀਆ ਤੋਂ ਆਏ ਨੇ, ਉਹਨਾਂ ਦੇ ਨਾਲ ਅੱਜ ਅਸੀਂ ਜੋ ਹਸਨ ਦੇ ਪੁਲ ਦੇ ਉੱਤੇ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦੀ ਬੈਕ ਸਾਈਡ ਦੇ ਉੱਪਰ ਝੁੱਗੀ ਝੌਂਪੜੀ ਆ, ਉੱਥੇ ਆਏ ਆ। ਥੋੜ੍ਹੇ ਦਿਨ ਪਹਿਲਾਂ ਪ੍ਰਿੰਸ ਜੀ ਦਾ ਬਰਥਡੇ ਜੋ ਮਲੇਸ਼ੀਆ ਵਿੱਚ ਲੰਘਿਆ, ਉਹਦੇ ਮੱਦੇਨਜ਼ਰ ਇਹਨਾਂ ਨੇ ਅੱਜ ਸੋਚਿਆ ਕਿ ਮੈਂ ਬਰਥਡੇ ਆਪਣਾ ਜਿਹੜਾ ਇਹਨਾਂ ਬੱਚਿਆਂ ਦੇ ਵਿੱਚ ਮਨਾਉਣਾ, ਜੋ ਝੁੱਗੀ ਝੌਂਪੜੀ ਦੇ ਬੱਚੇ ਨੇ, ਔਰ ਇਹਨਾਂ ਨੂੰ ਵੀ ਨੀਡ ਹੁੰਦੀ ਹੈ ਕਿ ਕੋਈ ਸਾਡੇ ਕੋਲ ਆਏ, ਕੋਈ ਸਾਨੂੰ ਮਤਲਬ ਵਧੀਆ ਤੋਂ ਵਧੀਆ ਜਿਹੜੀ ਖਾਣ ਵਾਸਤੇ ਚੀਜ਼ ਲਿਆਏ। ਬਾਕੀ ਮੈਂ ਪ੍ਰਿੰਸ ਜੀ ਦਾ ਸ਼ੁਕਰੀਆ ਅਦਾ ਕਰਨਾ ਜੋ ਇਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ, ਔਰ ਲਗਾਤਾਰ ਜਿੱਦਾਂ ਦੇ ਮਲੇਸ਼ੀਆ ਤੋਂ ਆਏ ਨੇ ਉਦੋਂ ਦਾ ਹੀ ਕੋਈ ਨਾ ਕੋਈ ਜਿਹੜੀ ਹੈ ਸੋਸ਼ਲ ਵਰਕਿੰਗ ਕਰਦੇ ਪਏ ਨੇ, ਐਕਟੀਵਿਟੀ ਇਹਨਾਂ ਦੀ ਚੱਲਦੀ ਪਈ ਹੈ ਸੋਸ਼ਲ ਵਰਕਿੰਗ। ਕਿਸੇ ਨੂੰ ਕੱਪੜੇ ਲਿਆ ਕੇ ਦਿੰਦੇ ਪਏ ਨੇ, ਕਿਸੇ ਨੂੰ ਖਾਣਾ ਖਵਾਉਂਦੇ ਪਏ ਨੇ, ਕਿਤੇ ਮਤਲਬ ਜਗਰਾਤੇ 'ਚ ਨਤਮਸਤਕ ਹੁੰਦੇ ਪਏ ਨੇ।
ਇਹ ਸ਼ੋਭਾ ਯਾਤਰਾ 'ਤੇ ਜਾਂਦੇ ਪਏ ਨੇ ਔਰ ਲਗਾਤਾਰ ਇਹਨਾਂ ਨੇ ਇਹ ਉਪਰਾਲੇ ਜਿਹੜੇ ਨੇ, ਉਹ ਜਿੰਨੀ ਵਾਰੀ ਵੀ ਇਹ ਮਲੇਸ਼ੀਆ ਤੋਂ ਆਉਂਦੇ ਨੇ, ਸਾਲ ਬਾਅਦ ਆਉਣ, ਦੋ ਸਾਲ ਬਾਅਦ ਆਉਣ, ਇਹਨਾਂ ਨੇ ਇਸ ਤਰ੍ਹਾਂ ਦੀ ਐਕਟੀਵਿਟੀ ਜਿਹੜੀਆਂ ਨੇ ਉਹ ਕਰਨੀਆਂ ਹੁੰਦੀਆਂ ਨੇ। ਔਰ ਇਹ ਮੰਨਦੇ ਨੇ ਕਿ ਜਿਹੜੀ ਮੈਨੂੰ ਤਰੱਕੀ ਮਿਲਦੀ ਹੈ ਜਾਂ ਜਿਹੜਾ ਮੈਨੂੰ ਸਕੂਨ ਮਿਲਦਾ ਜਾਂ ਜੋ ਵੀ ਮੈਂ ਕਮਾਉਂਦਾ ਵਾਂ, ਉਹਦੇ ਵਿੱਚ ਇਹਨਾਂ ਬੱਚਿਆਂ ਦਾ ਜਾਂ ਇਹੋ ਜਿਹੀਆਂ ਐਕਟੀਵਿਟੀ ਜਿਹੜੀ ਮੈਂ ਕਰਨਾ, ਉਹਨਾਂ ਦਾ ਬੜਾ ਯੋਗਦਾਨ ਹੈ। ਔਰ ਆਪਣੀ ਕਮਾਈ ਦੇ ਵਿੱਚੋਂ ਇਹ ਦਸਵੰਧ ਕੱਢ ਕੇ ਦਸਵੰਧ ਕੱਢ ਕੇ ਇਹ ਇਹਨਾਂ ਬੱਚਿਆਂ ਵਾਸਤੇ ਜਾਂ ਇਹਨਾਂ ਲੋਕਾਂ ਵਾਸਤੇ ਉਹ ਰੱਖਦੇ ਨੇ। ਔਰ ਜਦੋਂ ਬਟਾਲੇ ਆਉਂਦੇ ਨੇ, ਇਹਨਾਂ ਵਿੱਚ ਡਿਸਟਰੀਬਿਊਟ ਕਰਦੇ ਆ ਸਾਰੇ, ਜਿੰਨੇ ਵੀ ਪੈਸੇ ਇਹਨਾਂ ਨੇ ਰੱਖੇ ਹੁੰਦੇ ਨੇ, ਦਸਵੰਧ ਕੱਢੀ ਹੁੰਦੀ ਆ, ਇਹਨਾਂ ਬੱਚਿਆਂ 'ਚ ਡਿਸਟਰੀਬਿਊਟ ਕਰਦੇ ਆ। ਔਰ ਕਹਿੰਦੇ ਨੇ ਕਿ ਮੈਂ ਜਦੋਂ ਇੱਥੇ ਆਉਂਦਾ ਤੇ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਆ। ਔਰ ਫੋਰਨ ਦੀ ਧਰਤੀ ਤੇ ਰਹਿ ਕੇ ਵੀ ਇਹ ਆਪਣੇ ਬਟਾਲੇ ਨੂੰ, ਆਪਣੇ Punjab ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਔਰ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਨੇ, ਉਹ ਵੀ ਜਿਹੜੇ ਆ ਇਹਨਾਂ ਨੂੰ ਬੜੀ ਸਪੋਰਟ ਕਰਦੇ ਆ। ਉਹ ਇਹਨਾਂ ਨੂੰ ਅੱਗੇ ਹੋ ਕੇ ਖਲੋਂਦੇ ਆ ਕਿ ਤੁਸੀਂ ਇਹ ਜਿਹੜੀ ਐਕਟੀਵਿਟੀ ਆ ਉਹ ਕਰੋ ਔਰ ਸੋਸ਼ਲ ਵਰਕ ਹੀ ਕਰੋ। ਔਰ ਮੈਂ ਮੰਨਦਾ ਵਾਂ ਕਿ ਵਾਕਈ ਇੱਕ ਬੜੀ ਨੇਕ ਤੇ ਬੜੀ ਵਧੀਆ ਪਰਸਨੈਲਿਟੀ ਨੇ ਪ੍ਰਿੰਸ ਮਹਿਰਾ ਜੀ, ਜੋ ਇਸ ਤਰ੍ਹਾਂ ਦੀ ਐਕਟੀਵਿਟੀਆਂ ਕਰਦੇ ਨੇ। ਮੈਂ ਸਾਰਿਆਂ ਅੱਗੇ ਅਪੀਲ ਕਰਾਂਗਾ ਕਿ ਇੱਕ ਵਾਰੀ ਤੁਸੀਂ ਜ਼ਰੂਰ ਇੱਥੇ ਆਇਆ ਕਰੋ, ਤੁਹਾਡੇ ਵੀ ਮਨ ਨੂੰ ਬੜੀ ਸ਼ਾਂਤੀ ਮਿਲੇਗੀ। ਧੰਨਵਾਦ ਜੀ।